ਫਾਈਨਾਂਸੀਅਰ ਹਰਮਨ ਖੋਸਾ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ। ਉਹ ਆਪਣੇ ਪਰਿਵਾਰ ਨਾਲ ਮਿਲ ਕੇ, ਆਪਣੀ ਦਾਦੀ, ਮੰਮੀ, ਡੈਡੀ ਦੇ ਨਾਲ ਮਿਲ ਕੇ ਉਹ ਫਨੀ ਵੀਡੀਓਜ਼ ਬਣਾਉਂਦਾ ਹੈ ਅਤੇ ਆਪਾਂ ਸਾਰੇ ਉਹਨੂੰ ਲਾਈਕ ਵੀ ਕਰਦੇ ਹਾਂ ਅਤੇ ਉਹਨਾਂ ਦੇ ਸਬਸਕ੍ਰਾਈਬਰ ਵੀ ਬਹੁਤ ਹਨ ਅਤੇ ਫੋਲੋਅਰ ਇੰਸਟਾਗ੍ਰਾਮ, ਫੇਸਬੁੱਕ ਉੱਤੇ ਵੀ ਉਹਨਾਂ ਦੇ ਬਹੁਤ ਜ਼ਿਆਦਾ ਹਨ। ਬੀਤੇ ਦਿਨੀ ਉਹਨਾਂ ਦੇ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਉਹਨਾਂ ਦੇ ਘਰੋਂ ਬਹੁਤ ਹੀ ਮੰਦਭਾਗੀ ਖਬਰ ਆਈ ਸੀ, ਜਿਸ ਵਿੱਚ ਬਹੁਤ ਸਾਰੇ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਅਤੇ ਲੋਕਾਂ ਨੇ ਗਲਤ ਵੀਡੀਓਜ਼ ਵੀ ਅਪਲੋਡ ਕੀਤੀਆਂ। ਉਸ ਵਿੱਚ ਉਹਨਾਂ ਨੇ ਉਹਨਾਂ ਦਾ ਜ਼ਿਕਰ ਕੀਤਾ ਕਿ ਉਹਨਾਂ ਦਾ ਜਿਹੜਾ ਕਿ ਡੋਗ ਸੀਗਾ, ਉਹ ਬਿਮਾਰ ਬਹੁਤ ਜ਼ਿਆਦਾ ਹੋ ਗਿਆ ਸੀ, ਉਸ ਦੀ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਸੀ, ਜੋ ਕਿ ਉਹਨਾਂ ਨੇ ਆਪਣੇ ਵਿਊਵਰਸ ਨਾਲ, ਸਬਸਕ੍ਰਾਈਬਰ ਨਾਲ ਗੱਲ ਸ਼ੇਅਰ ਕੀਤੀ ਸੀ। ਉਹਨਾਂ ਨੇ ਲਾਈਵ ਆ ਕੇ ਦੱਸਿਆ ਕਿ ਜਦੋਂ ਵੀਡੀਓ ਵਾਇਰਲ ਹੋਣ ਲੱਗ ਗਈਆਂ, ਬਹੁਤ ਸਾਰੇ ਲੋਕ ਗਲਤ ਬੋਲਣ ਲੱਗ ਗਏ, ਤਾਂ ਉਹਨਾਂ ਨੇ ਵਾਇਰਲ ਆ ਕੇ ਉਹਨਾਂ ਨੇ ਲਾਈਵ ਆ ਕੇ ਦੱਸਿਆ ਕਿ ਉਹ ਤੁਸੀਂ ਵੀਡੀਓਜ਼ ਦੇ ਵਿੱਚ ਉਹਨਾਂ ਦਾ ਕੁੱਤਾ ਡਾਲਰ ਤੇ ਉਹਨੂੰ ਬਿੱਲੀ ਨੂੰ ਦੇਖਦੇ ਹੀ ਹੋ, ਜਸਟ ਉਹਨਾਂ ਦੀ ਤਬੀਅਤ ਹੀ ਖਰਾਬ ਸੀ ਜਾਂ ਹੁਣ ਠੀਕ ਆ। ਉਹਨਾਂ ਦੀ ਦਾਦੀ ਜੀ ਬਾਰੇ ਬੋਲਿਆ ਜਾ ਰਿਹਾ। ਇਹ ਮੈਂ ਥੰਬਨੇਲ ਵੀ ਲਗਾ ਲਾਵਾਂਗੇ ਅਸੀਂ, ਤੁਸੀਂ ਦੇਖ ਲਓ। ਥੰਬਨੇਲ ਵੀ ਇਦਾਂ ਦਾ ਲਾਇਆ ਹੋਇਆ ਕਿ ਉਹਨਾਂ ਨੂੰ ਆਰ ਆਈ ਪੀ ਠਹਿਰਾਇਆ ਗਿਆ ਕਿ ਉਹਨਾਂ ਦਾਦੀ ਜੀ ਪੂਰੇ ਹੋ ਗਏ ਆ। ਦਾਦੀ ਜੀ ਬਿਲਕੁਲ ਹੀ ਠੀਕ ਹਨ। ਦਾਦੀ ਜੀ ਪੂਰੇ ਪਰਿਵਾਰ ਨੂੰ ਹੀ ਅਫਸੋਸ ਸੀ, ਪਰ ਉਹ ਹੁਣ ਠੀਕ ਹੈ। ਡੋਗ ਉਹਨਾਂ ਦਾ, ਬਿੱਲੀ ਵੀ ਠੀਕ ਹੈ, ਪੂਰਾ ਪਰਿਵਾਰ ਤੰਦਰੁਸਤ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।